911।
ਇਹ ਜਿੱਤਿਆ।
ਇਹ ਵੀ ਮੈਨੂੰ ਲੱਗਦਾ ਇੱਕ shilu ਜਿੱਤਿਆ ਸੀ, ਇੱਕ ਅੰਬਾ।
ਇਹ ਅੰਬਾ ਜਿੱਤਿਆ।
ਇਹ ਘਰ ਹੈ ਕਬੱਡੀ ਖਿਡਾਰੀ amba sur singh ਵਾਲੇ ਦਾ, ਤੇ ਉਧਰ ਜਿਹੜੇ ਬਾਈ ਅੰਬੇ ਨੇ ਜਿਹੜੇ ਇਨਾਮ ਜਿੱਤੇ ਆ ਉਹ ਖੜੇ ਆ। ਤੇ ਆਜੋ ਆਪਾਂ ਉਹਨਾਂ ਦੇ ਮਾਤਾ ਪਿਤਾ ਨਾਲ ਗੱਲ ਕਰਦੇ ਆਂਗੇ। ਤੇ ਇੱਧਰ ਬਾਈ ਅੰਬੇ ਨੇ ਜਿੰਨੇ ਵੀ ਇਨਾਮ ਜਿੱਤੇ ਹੋਏ ਨੇ ਸਾਰੇ ਇੱਥੇ ਹੀ ਖੜੇ ਨੇ, ਹਨਾ। ਤਾਂ ਉਹਨਾਂ ਦੇ ਬਾਪੂ ਜੀ ਆਪਣੇ ਨਾਲ ਮੌਜੂਦ ਨੇ। ਅੱਛਾ ਬਾਪੂ ਜੀ, ਕਿਹੜਾ ਇਨਾਮ ਕਿੱਥੋਂ ਜਿੱਤਿਆ ਦੱਸੋਗੇ ਥੋੜਾ ਜਿਹਾ?
ਆਹ ਤੇ ਪਹਿਲੀ ਗੱਡੀ ਸਨਮਾਨਿਤ ਹੋਈ ਹੈ।
ਇਹ ਸਨਮਾਨਿਤ ਜੀ ਕਿੱਥੇ ਕੀਤਾ ਸੀ?
ਜ਼ਿਲ੍ਹਾ ਤਰਨਤਾਰਨ, ਪਿੰਡ ਨੱਥੂ ਚੱਕ ਤੋਂ।
ਜ਼ਿਲ੍ਹਾ ਤਰਨਤਾਰਨ ਜੀ। ਅੱਛਾ ਜੀ। ਆਹ ਟਰੈਕਟਰ ਜੀ, ਫਾਰਮ ਟਰੈਕ ਜੀ,
ਹਾਂਜੀ, ਆਹ ਟਰੈਕਟਰ ਫਾਰਮ ਟਰੈਕ।
ਇਹ ਉੱਪਰ ਵੀ ਲਿਖਿਆ ਹੋਇਆ ਨੂਰਪੁਰ ਚੱਠਾ ਕਬੱਡੀ ਕੱਪ ਤੋਂ ਜੀ।
ਹਾਂ, ਨੂਰਪੁਰ ਚੱਠਾ kabaddi ਕੱਪ, ਇਹ ਜਲੰਧਰ 'ਚ ਪੈਂਦਾ।
ਅੱਛਾ, ਸੁਰ ਸਿੰਘ ਜੀ।
ਹਾਂਜੀ,
ਇਹ ਸਨਮਾਨਿਤ ਕੀਤਾ ਸੀ ਕਿ ਜਿੱਤਿਆ ਸੀ?
ਇਹ ਜਿੱਤਿਆ।
ਜਿੱਤਿਆ ਜੀ।
ਹਾਂਜੀ, ਇਹ ਲੋਕੋ ਕੇ ਚੋਗਾਵਾਂ ਤੋਂ ਜਿੱਤਿਆ ਪਹਿਲਾ, ਅੰਮ੍ਰਿਤਸਰ ਜ਼ਿਲ੍ਹੇ 'ਚ।
ਤੇ ਆਹ ਬੁਲਟ ਜੀ ਪਹਿਲੀ ਵਾਰ ਜਿੱਤਿਆ ਸੀ।
ਹਾਂ, ਪਹਿਲਾ ਪਹਿਲਾ ਬੁਲਟ ਹੈ।
ਅੱਛਾ ਜੀ। ਤੇ ਇੱਕ ਉਹ ਸਕਾਰ
ਸਕਾਰਪੀਓ ਜੱਬੋਵਾਲ ਤੋਂ ਸਨਮਾਨਿਤ ਹੋਈ।
ਸਨਮਾਨਿਤ ਕੀਤਾ ਸੀ।
ਹਾਂਜੀ
ਤੇ ਹੋਰ ਵੀ ਖੜੇ ਨੇ, ਆਜੋ ਆਪਾਂ ਉਹ ਦੇਖਦੇ ਹਾਂ।
ਹਾਂਜੀ।
ਇੱਕ ਆ ਬਾਪੂ ਜੀ ਹਾਰਲੇ
ਹਾਰਲੇ ਭੁਲੱਥਾਂ ਦੇ ਕੱਪ ਤੋਂ ਜਿੱਤਿਆ ਬੈਸਟ
ਲੱਥਾਂ ਤੋਂ ਹੀ।
ਕਪੂਰਥਲਾ ਤੋਂ।
ਅੱਛਾ ਜੀ। ਆਹ ਇੱਕ ਹੁਣ ਵੀ ਜਿੱਤਿਆ ਸੀਗਾ ਜੀ, ਥੋੜਾ ਟਾਈਮ ਹੋਇਆ, ਬਰਨਾਲੇ ਤੋਂ, ਹੈ ਨਾ ਜੀ?
ਹਾਂ, ਉਹ ਉੱਥੇ ਦੇ ਆਏ, ਉੱਥੇ ਹੀ ਬਰਨਾਲੇ ਤੋਂ, ਹਾਂਜੀ, ਉੱਥੇ ਦਿੱਤੇ ਦਾ ਹਨੇਰਾ ਹੋ ਗਿਆ ਸੀ।
ਜਿੱਥੇ ਸਨੀ ਕਾਲੇ ਸਿੰਘ ਨਾਲ ਬੈਸਟ ਜਾਫੀ ਸੀ, ਬਾਈ ਬੈਸਟ ਰੇਡਰ ਸੀ।
ਹਾਂਜੀ ਹਾਂਜੀ। ਹੂੰ।
ਤੇ ਇੱਕ ਆ ਬਾਪੂ ਜੀ ਬੁਲਟ।
ਇਹ ਬੁਲਟ ਸਾਡੇ ਇੱਥੇ ਨਾ ਤਰਨਤਾਰਨ ਜ਼ਿਲ੍ਹੇ ਝਬਾਲ ਕਬੱਡੀ ਕੱਪ ਹੋਇਆ ਸੀ, ਇਹ ਬੈਸਟ ਜਿੱਤਿਆ।
ਅੱਛਾ, ਉੱਥੋਂ ਜਿੱਤਿਆ ਜੀ।
ਬੈਸਟ ਇੱਕ shilu ਜਿੱਤਿਆ ਸੀ, ਇੱਕ ਇਹ ਜਿੱਤਿਆ shilu ਜਾਫੀ ਕਮਾਲਪੁਰੇ ਦਾ।
ਹਾਂਜੀ। ਤੇ ਇੱਕ ਆ ਕਮਾਲਪੁਰ ਦਾ ਜੀ 911।
ਇਹ ਜਿੱਤਿਆ।
ਇਹ ਵੀ ਮੈਨੂੰ ਲੱਗਦਾ ਇੱਕ shilu ਜਿੱਤਿਆ ਸੀ, ਇੱਕ ਅੰਬਾ।
ਇਹ ਅੰਬਾ ਜਿੱਤਿਆ।
ਹਾਂ, ਦੋਏ ਜਿੱਤੇ ਹੈ ਨਾ ਜੀ।
ਇੱਕ ਹੋਰ ਜਿੱਤਿਆ, ਉਹ ਉਦੋਂ ਸਨਮਾਨਿਤ ਕਰਤਾ ਮੁੰਡੇ ਨੂੰ, ਜਿਹੜਾ ਕਮੈਂਟਰੀ ਕਰਦਾ ਨਾ, ਹੈਂਡੀਕੈਪ ਹੈ, ਨਾਂ ਦਾ ਮੈਨੂੰ ਚੇਤਾ ਭੁੱਲ ਗਿਆ।
ਅੱਛਾ ਜੀ। ਹਾਂਜੀ। ਅੱਛਾ, ਇੱਕ ਟਰੈਕਟਰ ਉਹਨਾਂ ਨੂੰ ਦਿੱਤਾ ਸੀ।
ਆ ਉਹਨਾਂ ਸਭ ਕਿਸੇ ਨੇ ਸਨਮਾਨਿਤ ਕਰਤਾ ਆਪਣੇ ਤੇ ਲੈ ਕੇ।
ਅੱਛਾ, ਹੋਰ ਕਿੰਨੇ ਕੁ ਇਨਾਮ ਜਿੱਤੇ ਜੀ?
ਨਾਮ ਤੋਂ ਨਾਲੋਂ ਨਾਲ ਦਈ ਗਏ। ਹੁਣ ਰੇਂਜ ਓਵਰ ਹੈ, ਉਹ ਖੜੀ ਹੈ, ਗਿਆ ਹੈ, ਉਹ ਵੀ ਸਨਮਾਨਿਤ ਹੀ ਹੋਈ ਹੈ।
ਅੱਛਾ ਜੀ। ਤੇ ਹੋਰ ਵੀ ਕਾਫੀ ਇਨਾਮ ਹੋਣਗੇ, ਮੋਟਰਸਾਈਕਲ।
ਮੋਟਰਸਾਈਕਲ ਘੱਟੋ ਘੱਟ 25-30 ਹੋਣੇ ਆ। ਆਹ ਨਾਲ ਨਾਲ ਪੰਜ ਮੋਟਰਸਾਈਕਲ ਤਾਂ ਅਸੀਂ ਵੇਚਤੇ ਆ ਨਾਲ ਦੇ।
ਅੱਛਾ, ਫਿਰ ਇੰਨੇ ਖੜਾ ਵੀ ਨਹੀਂ ਸਕਦੇ ਨਾ ਘਰੇ।
ਹਾਂ, ਪਰ ਫਿਰ ਕੀ ਕਰਾਂਗੇ ਨਾ, ਜਦੋਂ ਕਾਗਜ਼ ਵੀ ਬਣਾਉਣੇ ਹੁੰਦੇ ਆ ਸਾਰਾ ਕੁਝ।
ਬਾਈ ਛੋਟੇ ਹੁੰਦੇ ਤੋਂ ਖੇਡਦਾ ਕਬੱਡੀ, ਕਦੋਂ ਕੁ ਖੇਡਣ ਲੱਗਿਆ ਸੀ?
ਉਹ ਇੱਧਰ ਤੁਹਾਨੂੰ ਦੱਸਿਆ 17 ਜੀ ਯਾਰ, ਵੱਧ ਤੋਂ ਵੱਧ 24 ਸਾਲਾਂ ਦਾ ਹੋਊ।
2017 ਚ।
ਹੂੰ।
ਉਹ ਬਾਪੂ ਜੀ ਦਿਖਾਇਓ ਕਮਰਾ ਇਨਾਮਾਂ ਵਾਲਾ,
ਇਹ ਤਾਂ ਉੱਧਰਲਾ ਚਲੋ ਵੀ
ਇਹ ਦਿਖਾ ਦਿਓ ਪਹਿਲਾਂ। ਇਹ ਬਾਈ ਨੇ ਜਿੱਤਿਆ ਸਾਰੇ,
ਸਾਰੇ ਬਾਈ ਨੇ ਕੁਝ ਜਿੱਤੇ, ਕੋਈ ਸਨਮਾਨ ਤਾਂ ਇੱਦਾਂ ਹੀ ਸਾਰੇ ਲੈ ਗਏ।
ਕਾਫੀ ਬੜੇ ਬੜੇ ਇਨਾਮ ਆ, 5-5 6-6 ਫੁੱਟੇ ਹੋਣਗੇ।
ਹਾਂਜੀ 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 ਹਾਂਜੀ।
ਬਾਪੂ ਮਾਣ ਹੁੰਦਾ, ਕਿੰਨਾ ਕੁ ਮਾਣ ਹੁੰਦਾ?
ਮਾਣ ਤੇ ਇਸ ਤਰ੍ਹਾਂ ਹੀ ਆ ਵੀ ਜਦੋਂ ਕੋਈ
ਤੇ ਹੋਰ ਵੀ ਹੈ ਕਮਰਾ ਜੀ ਕੋਈ?
ਹਾਂ, ਇੱਕ ਪਹਿਲਾਂ ਇਹ ਤੋਂ ਬਾਅਦ ਚ ਬਣਾਇਆ, ਇੱਕ ਪਹਿਲਾਂ ਹੈਗਾ ਜਿੱਥੇ ਬਾਹਰ ਬੂਰ ਤੇ ਜ਼ਿਆਦੇ ਆ।
ਅੱਛਾ ਜੀ, ਉਹ ਦਿਖਾਓ ਜੀ। amba sur singh ਵਾਲਾ ਸਿਰਫ 12ਵੀਂ ਤੱਕ ਹੀ ਪੜ੍ਹਿਆ ਤੇ ਉਹਨਾਂ ਦੇ ਮਾਤਾ ਪਿਤਾ ਨੇ ਜਿਵੇਂ ਦੱਸਿਆ ਵੀ ਉਦੋਂ ਬਾਅਦ ਜਿਹੜਾ ਉਹਨੂੰ ਕਬੱਡੀ ਦਾ ਸ਼ੌਂਕ ਪੈ ਗਿਆ ਸੀਗਾ ਤੇ 18-19 ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਕਬੱਡੀ ਖੇਡਣ ਲੱਗ ਗਿਆ ਸੀ। ਤੇ ਆਜੋ ਇੱਕ ਹੋਰ ਕਮਰਾ ਦਿਖਾਉਂਦੇ ਆਂਗੇ ਜਿੱਥੇ ਕਾਫੀ ਇਨਾਮ amba sur singh ਵਾਲੇ ਦੇ ਪਏ ਆਗੇ। ਇਹ ਪਹਿਲਾਂ ਵਾਲਾ ਜੀ।
ਹਾਂਜੀ।
ਇਹ ਤਾਂ ਆਪਣੀ ਜਿੱਤਿਆ ਹੋਇਆ ਨਾ ਆਪਣੇ ਨੇੜਿਓਂ, ਰੱਲੀ ਮਾਨਸਾ ਤੋਂ
ਹੂੰ।
ਵਿਸ਼ੇਸ਼ ਸਨਮਾਨ।